ਰਾਤ ਆਪਾਂ ਨਾ ਆਹ ਮਾਹੌਲ 'ਚ ਰਹੇ ਸੀਗੇ। ਹੈਨੀ ਫਰੈਸ਼ ਫਾਰਮ ਆ, ਚਾਰੇ ਪਾਸੇ ਜੰਗਲ ਆ, ਮੈਪਲ ਰਿਜ ਆ, ਬਹੁਤ ਸੋਹਣੇ ਪੰਛੀ, ਪਰਿੰਦੇ, ਬੱਤਕਾਂ ਵਗੈਰਾ ਤੁਹਾਨੂੰ ਨਜ਼ਰ ਆ ਜਾਣਗੀਆਂ। ਜਸਦੀਪ ਬਾਈ ਜੀ ਹੁਣਾਂ ਦਾ ਫਾਰਮ ਆ, ਸਾਡੇ ਪਿੰਡ ਵਾਲੇ ਬਾਈ ਜੀ ਹੁਣਾਂ ਦਾ, ਉਧਰ ਤੋਂ ਉਹਨਾਂ ਦਾ। ਅੱਗੇ ਵੀ ਮੈਂ ਇੱਥੇ ਫਿਲਮਾ ਕੇ ਗਿਆ ਸੀ ਤੇ ਬਹੁਤ ਸੋਹਣਾ ਮਾਹੌਲ ਆ। ਆਹ ਦੇਖੀ ਯਾਰ ਕੁੱਕੜ, ਜਾਪਾਨੀ ਜਿਹੇ ਕੁੱਕੜ ਤੁਹਾਨੂੰ ਨਜ਼ਰ ਆ ਜਾਣਗੇ, ਕਮਾਲ ਦਾ ਨਜ਼ਾਰਾ ਵਾ। ਆਜੋ ਗੱਲਬਾਤ ਕਰਾ ਕੇ ਲੈ ਕੇ ਆਵਾਂ। ਨਾਲੇ ਆਪਾਂ ਆਹ ਸਾਰਾ ਉਧਰ ਗਧਾ ਵੀ ਹਿਣਕੀ ਜਾਂਦਾ। ਸਵੇਰੇ ਮੈਂ ਕੁੱਕੜਾਂ ਦੀ ਆਵਾਜ਼ ਤੇ ਉੱਠਿਆ ਇੱਥੇ। ਤੇ ਆਹ ਸਾਰਾ ਮਾਹੌਲ ਆ, ਭਾਂਤ ਭਾਂਤ ਦੇ ਜਾਨਵਰ ਆ, ਕਦੇ ਵਿੱਚ ਬੱਕਰੀ ਦੀ ਆਵਾਜ਼ ਆ ਗਈ, ਕਦੇ ਕੁੱਕੜ ਦੀ ਆ ਗਈ, ਕਦੇ ਫੈਜ਼ੈਂਟ ਦੀ, ਮੋਰ ਵੀ ਉੱਚੀ ਉੱਚੀ ਬੋਲਦੇ ਆ ਤੇ ਗਧਾ ਤਾਂ ਹਿਣਕੀ ਹੋਈ ਜਾਂਦਾ ਸੀਗਾ। ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਪਰ ਖੁਸ਼ ਆ ਦਿਲੋਂ, ਦਿਲੋਂ ਖੁਸ਼ ਆ ਇਹ ਪੂਰਾ। ਤੇ ਆਪਾਂ ਹੁਣ ਇੱਥੇ ਵੀਡੀਓ ਬਣਾ, ਉਹ ਉੱਲੂ ਨਹੀਂ ਬੈਠਾ ਉਹ ਸਾਹਮਣੇ? ਫੈਂਸੀ ਆ ਉਹ? ਮੈਂ ਕਿਤੇ ਅਸਲੀ ਆ ਕਿਤੇ, ਮੈਨੂੰ ਤਾਂ ਅਸਲੀ ਵਰਗਾ ਹੀ ਲੱਗਿਆ ਉਹ ਤਾਂ, ਪਰ ਫੈਂਸੀ ਸੀਗਾ। ਤਾਂ ਆਜੋ ਗੱਲਬਾਤ ਕਰਦੇ, ਅੱਗੇ ਚੱਲਦੇ ਆਂ। ਆਹ ਫਿਰਦੇ ਆ ਕੁੱਕੜ, ਭੇਡਾਂ, ਬੱਕਰੀਆਂ। ਆਹ ਲੈ, ਇਹ ਇੰਡੀਆ 'ਚ ਨਹੀਂ, ਇਹ ਕੈਨੇਡਾ ਦੇ ਵਿੱਚ ਆ। ਆਹ ਦੇਖਿਓ ਕਿਰਾਂ ਲੈ, ਓਏ ਚੁਰਚੁਰੇ ਕਹਿੰਦੇ ਆ ਇਹਨਾਂ ਨੂੰ। ਇੱਧਰ ਵੀ ਹੈਗਾ, ਇੱਧਰ ਕਿਹੜਾ ਬਈ, ਇੱਧਰ ਕਿਹੜਾ ਵਾ? ਇੱਧਰ ਫੈਜ਼ੈਂਟ, ਇੱਧਰਲੇ ਪਾਸੇ ਫੈਜ਼ੈਂਟ ਬੈਠਾ ਵਾ। ਲੈ, ਆ ਫੈਜ਼ੈਂਟ ਹੋ ਗਿਆ ਤੇ ਤਾਂ ਵੀ ਫੈਜ਼ੈਂਟ ਅੱਡ ਰੰਗ ਦੇ। ਉਹ ਵਿੱਚ ਖਰਗੋਸ਼ ਵੀ ਬੈਠਾ। ਓਏ ਖਰਗੋਸ਼, ਉਹ ਬੈਠਾ, ਖਰਗੋਸ਼ ਵੀ ਬੈਠਾ ਬਈ। ਤੇ ਆਹ ਬੱਕਰੀਆਂ ਆ ਗਈਆਂ, ਲੈ ਬੱਲੇ ਬੱਲੇ, ਲੈ ਨਿੱਕੇ ਨਿੱਕੇ ਮੇਮਣੇ, ਕਮਾਲ, ਦੇਖੋ ਕਿਆ ਖੂਬਸੂਰਤੀ ਆ। ਆਪਾਂ ਇੱਥੇ ਕਿੱਥੇ ਆ? ਮੈਪਲ ਰਿਜ ਦੇ ਵਿੱਚ ਆ, ਹੈਨੀ ਫਰੈਸ਼ ਫਾਰਮ ਤੇ। ਉਹ ਸਾਹਮਣੇ ਹੈਨੀ ਫਰੈਸ਼ ਫਾਰਮ ਤੇ ਆਪਾਂ ਆਏ ਹੋਏ ਆ ਇੱਥੇ। ਰਾਤ ਆ ਉੱਥੇ ਉਹਦੇ ਵਿੱਚ ਰਹੇ ਸੀਗੇ। ਜਸਦੀਪ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ। ਕਿਵੇਂ ਹੋ? ਦਾਣੇ ਪਾਉਣ ਲੱਗੇ ਹੋ? ਦਾਣੇ, ਠੀਕ ਆ। ਲੈ ਵੀ ਇਹ ਕੈਨੇਡਾ ਇਹ ਤੇ ਮਾਹੌਲ ਤੁਸੀਂ ਦੁਪੱਟਾ ਉਵੇਂ ਹੀ ਪਿੰਡਾਂ ਵਾਲੇ ਹਿਸਾਬ ਵਾਂਗੂ, ਕਮਾਲ।
ਆਹੋ।
ਲੈ ਬੱਲੇ।
ਆਓ, ਆਓ।
ਬੱਲੇ ਵੀ ਬੱਲੇ, ਵੈਰਾਈਟੀ ਬਹੁਤ ਰੱਖੀ ਆ। ਆਹ ਹੈਗੇ ਆ ਕੀ ਆ ਲੰਮੀ ਜਿਹੀ ਧੌਣ ਵਾਲੇ, ਕੀ ਨਾ?
ਟਰਕੀ ਆ, ਟਰਕੀ।
ਟਰਕੀ, ਟਰਕੀ ਸਾਹਿਬ ਖੜੇ ਆ। ਇੱਧਰ ਆ ਕੁੱਕੜ ਸਾਹਿਬ ਆ। ਤੇ ਆਹ ਹੋਰ ਛੋਟੀ ਕਲਗੀ ਵਾਲੇ, ਇਹ ਕੁੱਕੜੀ ਹੋਊਗੀ ਕਿ ਕੁੱਕੜੀ ਆ?
ਨਹੀਂ, ਕੁੱਕੜੀ ਆ।
ਤੇ ਆਹ ਦੇਖੋ ਲੈ, ਆਹ ਦੂਜੇ ਆ ਨਿੱਕੇ ਜਾਪਾਨੀ ਜੇ, ਛੋਟੇ ਕੱਦ ਵਾਲੇ। ਤੇ ਆ ਗਈਆਂ ਬੱਤਕਾਂ।
ਬਸ ਆ ਵੀ ਆਉਂਦੀਆਂ।
ਉਹ ਉਧਰ ਗਧਾ ਵੀ ਹਿਣਕੀ ਜਾਂਦਾ, ਉਹ ਵੀ ਰੱਖਿਆ। ਲੈ ਬੱਲੇ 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 ਆ, ਕਿਆ ਖੂਬਸੂਰਤ ਮਾਹੌਲ ਆ, ਕਿਆ ਖੂਬਸੂਰਤ ਮਾਹੌਲ ਆ, ਵਾਹ। ਦੇਖਿਓ ਕਿਰਾਂ, ਆ ਪੰਛੀ ਪਰਿੰਦੇ ਬਹੁਤ ਆ।
ਸਿਟ, ਨੋ, ਸਿਟ।
ਲੈ ਵੀ ਕੁੱਤੇ ਵੀ ਰੱਖੇ ਆ।
ਸਿਟ।
ਕੁੱਤਿਆਂ ਦਾ ਤੇ ਕੁੱਕੜਾਂ ਦਾ ਤੇ ਬੱਤਕਾਂ ਦਾ ਤਾਂ ਤਾਲਮੇਲ ਹੀ ਹੈ ਨਹੀਂ ਕੋਈ।
ਨਹੀਂ, ਇੱਥੇ ਤਾਂ ਹੈਗਾ ਵਾ Harbhej Singh, ਪੂਰਾ ਤਾਲਮੇਲ ਆ ਤੇਰੇ ਸਾਹਮਣੇ।
ਹੈਗਾ ਇੱਥੇ? ਹਾਂ, ਦੇਖ ਲੈ, ਇੱਥੇ ਤਾਲਮੇਲ ਪੂਰਾ ਬਣਾਈ ਬੈਠੇ ਹੋ। ਕਹਿੰਦੇ ਨਹੀਂ ਕੁਛ ਇਹਨਾਂ ਨੂੰ?
ਨਹੀਂ, ਕਹਿੰਦੇ ਨਹੀਂਗੇ ਕੁਛ।
ਅੱਛਾ, ਬਚਾਅ ਆ।
ਹਾਂ,
ਦੇਖਿਓ ਕਰਾਂ ਲੈ, ਆਹ ਤਾਂ ਯਾਰ ਦ੍ਰਿਸ਼ ਹੀ ਬਹੁਤ ਸੋਹਣਾ ਯਾਰ।
ਵੇਖ,
ਇਹ ਅੱਗੇ ਅੱਜ ਤੋਂ ਨਾ ਪੰਜਾਬ 'ਚ 30 40 ਸਾਲ 50 ਸਾਲ ਪਹਿਲਾਂ ਹੁੰਦਾ ਸੀ, ਸੁਣਦੇ ਆ।
ਆਹ ਵੇਖ ਲਓ ਬੱਕਰੀਆਂ ਇਕੱਠੀਆਂ ਝੁੰਡ 'ਚ ਖੜੀਆਂ।
ਆਹ ਉਹਦੇ ਝੁੰਡ ਬਣਾਈ ਖੜੀਆਂ ਲੈ। ਓਏ ਓਏ ਲੈ, ਨਿੱਕੇ ਨਿੱਕੇ ਕਿੰਨੇ ਪਿਆਰੇ, ਕਮਾਲ ਹੈ ਕੋਈ ਮੁੱਲ ਇਹ ਖੂਬਸੂਰਤੀ ਦਾ। ਕਿਵੇਂ ਹੋ? ਠੀਕ ਆ? ਠੀਕ ਆ। ਆ ਮੈਂ ਉਧਰ ਵੀ ਦਿਖਾ ਲਿਆ ਵਾਂ।
ਹਾਂ ਹਾਂ, ਉਧਰ ਵੀ ਉਹ ਮੋਰ ਆ।
ਆਜੋ, ਚੱਲ ਗਏ ਉਧਰ ਨੂੰ, ਆਜੋ ਆਜੋ।
ਬਿਲਕੁਲ ਬਿਲਕੁਲ।
ਆਹ ਵੀ ਬਹੁਤ ਪਿਆਰਾ ਬਈ। ਲੈ, ਇਹ ਕਿੱਥੋਂ ਇੰਡੀਆ ਤੋਂ ਲਿਆਂਦੇ ਸੀ, ਕਿਵੇਂ ਲਿਆਂਦੇ ਇਹ?
ਨਹੀਂ ਨਹੀਂ, ਇੱਥੇ ਹੀ ਇਕੱਠੇ ਕੀਤੇ ਆ।
ਇੱਥੇ ਹੀ ਇਕੱਠੇ ਕੀਤੇ?
ਹਾਂ, ਇੰਡੀਆ ਤੋਂ ਨਹੀਂ ਲਿਆਂਦਾ ਕੋਈ।
ਠੀਕ ਆ।
ਹਾਂ,
ਕਿਉਂਕਿ ਕੈਨੇਡਾ 'ਚ ਮਾਹੌਲ ਹੈ ਇਹ ਵੀ ਬੰਦੇ ਨੂੰ ਰੱਖਣਾ ਸਭ ਤੋਂ ਵੱਡੀ ਚੁਣੌਤੀ ਹੁੰਦਾ, ਤੇ ਤੁਸੀਂ ਇੰਨੇ ਜਾਨਵਰ ਵੀ ਰੱਖੇ ਆ ਤੇ ਤੁਹਾਡੇ ਕੋਲ ਬੰਦੇ ਵੀ ਬਹੁਤ ਆ ਕੇ ਰਹਿੰਦੇ ਆ।
ਬਸ ਆਈਂ ਚੱਲੀ ਜਾਂਦਾ।
ਹੈਂ,
ਇਹ ਕੋਈ ਕੁਛ ਨਹੀਂ ਹੈ, ਜਿਹੜਾ ਕੁਛ ਹੈਗਾ ਆਪਦੇ ਆਪ ਹੀ ਕੁਦਰਤ ਵੱਲੋਂ, ਕੋਈ ਸੋਚਿਆ ਸਮਝਿਆ ਨਹੀਂਗਾ ਕੁਛ ਵੀ।
ਕੁਦਰਤ ਵੱਲੋਂ ਆ। ਇੰਨੇ ਜਾਨਵਰਾਂ ਨੂੰ ਪਾਉਣਾ ਖਾਣਾ ਦਾਣਾ ਵੀ ਬਹੁਤ ਹੋ ਜਾਂਦਾ। ਅੰਦਰ ਜਾ ਸਕਦਾ?
ਹਾਂ ਹਾਂ ਹਾਂ।
ਆਓ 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 ਆਓ। ਆਹ ਕਿੱਧਰ ਕਿੱਧਰ ਚਲੇ ਗਏ, ਜਾਣਗੇ ਕਿੱਥੇ? ਆਜੋ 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 ਆਜੋ, ਇੱਧਰ ਉੱਧਰ ਚਲੇ ਗਏ ਮੋਰ।
ਹੂੰ।
ਹੋ ਜਾਂਦੇ ਆ ਭੱਜੇ। ਮੂਰ ਦੀ ਘੇਰਦਾ। ਅੰਦਰ ਤਾਂ ਨਹੀਂ ਬੈਠੇ ਕੋਈ?
ਉੱਤੇ ਬੈਠੇ ਆ, ਉੱਤੇ
ਉੱਤੇ ਚਲੇ ਗਏ, ਉੱਤੇ ਚਲੇ ਗਏ।
ਆ, ਉੱਤੇ ਚਲੇ ਗਏ Harbhej Singh. ਇੱਕ ਇੱਧਰ ਆਉਂਦਾ, ਦੋ ਇੱਧਰ ਆਉਂਦੇ ਆ। ਇੱਧਰ ਮੇਰੇ ਵਾਲੇ ਪਾਸੇ ਦੋ ਆਉਂਦੇ ਆ।
ਹਾਂ, ਇਧਰੋਂ ਆਏ ਸੀ, ਉਹ ਫਿਰਦੇ ਸੰਗਦੇ ਆ ਨਾ। ਮੋਰ ਵੀ ਹੈਗੇ ਆ ਇੱਥੇ। ਆ ਨੈਟ ਲਾਇਆ ਹੋਇਆ, ਬਾਹਰ ਨਾ ਉੱਡ ਜਾਣ ਹਨਾ।
ਹਾਂ, ਨੈਟ ਲਾਇਆ ਵਿਆ ਇਹ, ਫਿਰ ਕਈ ਵਾਰੀ ਉੱਡ ਜਾ।
ਇਹ ਵਧੀਆ ਕੀਤਾ ਤੁਸੀਂ।
ਹਾਂ, ਉੱਧਰ ਦੀ ਆ ਰਹੇ ਆ।
ਹਾਂਜੀ, ਆ ਗਏ ਆ ਗਏ ਆ ਗਏ ਆ ਗਏ। ਆਇਓ ਆਇਓ, ਆਜੋ ਆਜੋ, ਗਾਂਹ ਆਜੋ, ਗਾਂਹ ਆਜੋ। ਮੁੜਿਆ ਏ, ਫੇਰ ਮੁੜਿਆ ਏ। ਹਾਂ ਹਾਂ, ਲੈ ਆ ਦੇਖੋ, ਲੈ ਕਿਉਂ ਖੂਬਸੂਰਤੀ। ਨਹੀਂ ਭਾਈ, ਤੈਨੂੰ ਅਸੀਂ ਕੁਛ ਨਹੀਂ ਕਹਿੰਦੇ, ਅਸੀਂ ਤਾਂ ਤੈਨੂੰ ਕਹਿ ਲਓ ਕਿ ਤੇਰੇ ਫੈਨ ਆ। ਲੈ ਕਮਾਲ। ਤੇ ਇੱਧਰਲੇ ਪਾਸੇ ਆ ਵੀ ਬਹੁਤ ਰੌਲਾ ਪਾਉਂਦਾ ਸੀ ਵੀ।
ਇਹ ਮਸਤ ਆ ਵਿਆ ਵਾ ਪੂਰਾ।
ਇਹ ਮਸਤ, ਇਹ ਵੀ ਰੱਖਿਆ ਫਿਰ ਇੱਥੇ। ਇਹ ਕਿਹੜੇ ਕੰਮ ਆਉਂਦਾ? ਕਿਉਂ ਸ਼ੌਂਕ ਹੋਈ?
ਇਹ ਸ਼ੌਂਕ ਹੀ ਆਈ ਆ ਬਸ, ਦਰਸ਼ਨੀ ਜਵਾਨ।
ਸ਼ੌਂਕ ਇਹ ਦਰਸ਼ਨੀ, ਦਰਸ਼ਨੀ ਜਵਾਨ। ਓਏ ਓਏ, ਫੋਨ ਨੂੰ ਨਹੀਂ ਹੱਥ ਲਾਉਣਾ, ਫੋਨ ਨੂੰ ਨਹੀਂ ਪੰਗਾ ਲੈਣਾ, ਤੈਨੂੰ ਮੈਂ ਦੱਸ ਦੇਣਾ, ਤੇਰੀ ਸੈਲਫੀ ਊਂ ਖਿੱਚ ਦੇਣਾ, ਫੋਟੋ ਖਿੱਚ ਦੇਣਾ ਤੇਰੀ।
ਹਾਂ,
ਆ ਕੰਮ ਨਹੀਂ ਕਰਨਾ। ਕੱਦ ਤੇਰਾ ਕਿੰਨਾ ਕੁ ਓਏ? ਕੱਦ ਤੇਰਾ ਥੋੜਾ ਹੀ ਆ। ਇਹ ਜੋ ਓਹੋ ਲੈ ਫੋਨ ਸੱਟ ਤਰ੍ਹਾਂ ਸੀ। ਇਹ ਵਾਲ ਜੇ ਆਪੇ ਹੀ ਆ ਗਏ ਨਾ ਮੌਸਮ ਦੇ ਹਿਸਾਬ ਨਾਲ ਇਹਨੂੰ।
ਮੌਸਮ ਦੇ ਹਿਸਾਬ ਨਾਲ ਫੇਰ ਇਹਨੂੰ ਮੁੰਨ ਦੇਣਾ।
ਕਹਿਣਾ ਤੈਨੂੰ ਕੁਛ ਨੀਗਾ।
ਆਹ 1948 ਮਾਡਲ ਫੋਰਡ ਟਰੈਕਟਰ ਆ, ਆਜੋ ਦਿਖਾ ਦਿਆਂ। ਨਿੱਕਾ ਜਿਹਾ ਟਰੈਕਟਰ ਆ ਫੋਰਡ, 1948 ਮਾਡਲ, ਫਰਗੂਸ਼ਨ ਵੀ ਲਿਖਿਆ ਵਾ, ਫਰਗੂਸ਼ਨ ਸਿਸਟਮ, ਫਰਗੂਸ਼ਨ ਵਾਲਿਆਂ ਦਾ ਨਾਲ ਵੀ ਸੰਬੰਧ ਰਿਹਾ ਇਹਨਾਂ ਦਾ। ਤੇ ਕਿੰਨੇ ਸਿਲੰਡਰ ਆ, ਕਿੰਨੇ ਆ ਇਹ? ਇੱਧਰ ਲਿਖਿਆ ਹੋਊਗਾ, ਤਿੰਨ ਕੁ ਸਿਲੰਡਰ ਹੋਣਾ ਇਹ। ਸਿਲੰਡਰ ਚਾਰ ਸਿਲੰਡਰ ਆ, ਚਾਰ ਸਿਲੰਡਰ ਫੋਰਡ ਚਿੱਟੇ ਰੰਗ ਤੇ ਆ ਖੜਾ ਨਾ। ਹੁਣ 1900 ਇੱਥੇ ਮੈਂ ਦੇਖਿਆ ਵੀ ਜਿੰਨੇ ਵੀ ਫਾਰਮ ਆ ਪੁਰਾਣੇ, ਉਹਨਾਂ ਦੀ ਪੁਰਾਣੀ ਮਸ਼ੀਨਰੀ ਖੜਾ ਕੇ ਰੱਖੀ ਹੋਈ ਹੈ। ਕਿਉਂ ਆਈਆਂ ਨਾ ਗੱਲ ਵੀਰੇ, ਪੁਰਾਣੀ ਚੀਜ਼ ਨੂੰ ਸੱਟਦੇ ਨਹੀਂਗੇ, ਬੜਾ ਸਜਾ ਕੇ ਸ਼ੋਅ ਨੂੰ ਰੱਖਿਆ ਇਹ ਵੀ ਕੋਈ ਫਾਰਮ ਚ ਐਂਟਰੀ ਕਰੇ ਤਾਂ ਆਹ ਮੱਥੇ ਲੱਗੇ।
ਬਿਲਕੁਲ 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 ਬਾਈ।
ਇਹ ਦਰਵੇਸ਼ ਆਪਣੇ ਲਈ ਤੇ ਯਾਰ ਇਹ ਰੱਬ ਵਰਗਾ ਹੁੰਦਾ ਸੀਗਾ ਫੋਰਡ ਰਾਜ।
ਬਿਲਕੁਲ ਬਾਈ। ਬਿਲਕੁਲ, ਰਾਜਾ ਆਪਣਾ।
ਆਪਣੇ ਲਈ ਤਾਂ ਇਹ ਸਭ ਤੋਂ ਵੱਡੀ ਪ੍ਰਾਪਤ, ਜ਼ਿੰਦਗੀ ਦੀ ਵੱਡੀ ਪ੍ਰਾਪਤੀ ਆਮ ਕਿਸਾਨ ਲਈ ਪੰਜਾਬ 'ਚ ਕੀ ਹੁੰਦਾ ਸੀਗਾ ਯਾਰ, ਕਦੇ ਫੋਰਡ ਲਵਾਂਗੇ, ਨਵਾਂ ਕਢਾਵਾਂਗੇ।
ਬਿਲਕੁਲ ਵੀਰੇ, ਬਿਲਕੁਲ।
ਹੁਣ ਟਰੈਕਟਰ ਬਹੁਤ ਆ ਗਿਆ, ਹੁਣ ਹਰੇਕ ਦਾ ਕਿਸੇ ਦਾ ਅੱਡ ਅੱਡ ਸੁਭਾਅ ਬਣ ਗਏ, ਪਰ ਪਹਿਲੀਆਂ ਦੇ ਵਿੱਚ ਲਿਮਟਿਡ ਜੇ ਸੀ ਜਦੋਂ, ਉਦੋਂ ਇਹੀ ਹੁੰਦਾ ਸੀਗਾ ਫੋਰਡ ਕਢਾਵਾਂਗੇ ਯਾਰ, ਵਾਹਿਗੁਰੂ ਮਿਹਰ ਕਰੇ।
ਬਿਲਕੁਲ ਬਿਲਕੁਲ ਬਾਈ।
ਤੇ ਮੇਰੇ ਵੀ ਸੁਪਨਿਆਂ 'ਚ ਹਮੇਸ਼ਾ ਫੋਰਡ ਹੀ ਆਉਂਦਾ ਵਾ ਤੇ ਆਉਣਾ ਵੀ ਚਾਹੀਦਾ ਵਾ, ਤੇ ਇਹਨੇ ਹੀ ਬਹੁਤ ਕੁਝ ਦਿੱਤਾ ਫੋਰਡਾਂ ਨੇ।
ਬਿਲਕੁਲ ਬਾਈ, ਬਿਲਕੁਲ।
ਤੇ ਆ ਜਾਓ ਇੱਧਰਲੇ ਪਾਸੇ ਹੋਰ ਫਾਰਮ ਤੇ ਚੱਲਦੇ ਆ ਆਪਾਂ। ਕੱਟ ਲਿਓ। ਗੋਗੀ ਵੀਰੇ ਕੀ ਹਾਲ ਨੇ?
ਵਧੀਆ ਵੀਰੇ, ਵਧੀਆ ਸਿੱਧੂ ਸਾਹਿਬ।
ਬਾਈ ਗੋਗੀ ਵੀ ਮਿਲ ਗਿਆ। ਕਿਹੜਾ ਪਿੰਡ ਸੀ ਆਪਣਾ?
ਆਪਣਾ ਹਰਦਾਸਪੁਰ ਆ ਵੀਰੇ, ਡਿਸਟ੍ਰਿਕਟ ਬਰਨਾਲਾ।
ਬਰਨਾਲਾ। ਤੇ ਉਹ ਹੈਗਾ ਆਪਣਾ ਸਟ੍ਰਾਬੇਰੀ ਫਾਰਮ ਹਨ।
ਸਟ੍ਰਾਬੇਰੀ।
ਚੱਲ ਗਏ ਮਾੜਾ ਜਿਹਾ, ਹੁਣ ਤਾਂ ਨਹੀਂ ਲੱਗੀ, ਗਰਮੀਆਂ 'ਚ ਤਾਂ ਅਸੀਂ ਬਹੁਤ ਖਾ ਕੇ ਗਏ ਆ।
ਜੀ ਜੀ ਜੀ। ਜੀ ਜੀ, ਹੁਣ ਤਾਂ ਫਿਰ ਆਫ ਸੀਜ਼ਨ ਆ।
ਹਾਂ, ਰੋਜ਼ ਹੀ 2-2 ਕਿਲੋ ਖਾ ਜਾਂਦੇ ਸੀ ਲਾਲਾ ਸਾਹਿਬ।
ਹਾਂ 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 ਹਾਂ।
ਹਾਂ, ਹੁਣ ਤਾਂ ਸੁੱਕ ਗਈ ਹੈ ਨਾ, ਇਹ ਐਂ ਹਰੀ ਹੋ ਜਾਊਗੀ।
ਹਾਂ ਹਾਂ, ਹੁਣ ਤਾਂ ਬਸ ਇਦਾਂ ਹੀ ਚੱਲ ਪੈਣਾ ਇਹਨੇ।
ਆਹ ਦਰਖਤਾਂ ਨੂੰ ਯਾਰ ਉੱਲੀ ਜੀ ਪੈ ਗਈ ਹੈ ਨਾ, ਹਰੀ ਜੀ ਉੱਲੀ।
ਇਹ ਪਤਾ ਇਹ ਵੀਰੇ ਉੱਲੀ ਨਹੀਂ, ਇਹ ਇਹਨਾਂ ਦੇ ਸਿਸਟਮ ਆ ਕੋਈ ਦਰਖਤਾਂ ਦਾ ਇਹਨਾਂ ਵਿੱਚੋਂ ਨਿਕਲਦਾ।
ਇਹ ਸਾਰਿਆਂ ਦਰਖਤਾਂ ਤੇ ਸੇਮ ਹੀ ਆ ਨਾ, ਹਰਾ ਜਿਹਾ ਕਾਈ ਜੀ ਜੰਮ ਗਈ ਹੈ ਨਾ, ਸ਼ਾਇਦ ਜਾਂ ਤਾਂ ਪ੍ਰੋਟੈਕਸ਼ਨ ਲਈ ਲਾ ਲਓ।
ਹਾਂ, ਉੱਲੀ ਨਹੀਂ ਹੈਗੀ ਇਹ ਸਾਰੇ ਦਰਖਤਾਂ ਤੇ ਇੱਥੇ। ਹਾਂ ਹਾਂ ਵੀਰੇ। ਹਾਂ ਬਿਲਕੁਲ ਵੀਰੇ।
ਆ ਗਈ ਸਟ੍ਰਾਬੇਰੀ। ਇਹ ਬਸ ਇਹ ਕਿਹੜੇ ਮਹੀਨੇ ਚੱਲ, ਮੈਂ ਕਹਿੰਦਾ ਮਈ ਮੂਈ ਚ
ਹਾਂਜੀ। ਨਹੀਂ ਵੀਰੇ, ਲਗਭਗ ਜੂਨ ਐਂਡ ਸ਼ੁਰੂ।
ਐਂਡ ਇਹ ਤੇ ਜਾਊਗਾ ਹਨਾ।
ਹਾਂ, ਜੂਨ ਜੁਲਾਈ, ਜੁਲਾਈ ਜੂਨ ਜੁਲਾਈ ਦੇ ਜੁਲਾਈ ਜਿਹਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਇਹਦੀ ਤੜਵਾਈ।
ਤੇ ਰਾਤ ਆਪਾਂ ਇੱਥੇ ਰਹੇ ਸੀ ਤੇ ਆਪਾਂ ਚੱਲੀਏ ਮਗਰਲੇ ਪਾਸੇ ਦੇਖਣ।
ਜੀ। ਆ ਜਾ, ਆ ਜਾ ਵੀਰੇ, ਆ ਜਾ।
ਆਜੋ ਚੱਲ ਗਏ ਉਧਰਲੇ ਪਾਸੇ ਵੀ ਦੇਖ ਕੇ ਆਉਂਦੇ ਆ। ਯਾਰ ਮੈਨੂੰ ਤਾਂ ਬੜਾ ਚੰਗਾ ਜਿਹਾ ਲੱਗੀ ਜਾਂਦਾ, ਸ਼ਾਇਦ ਸਾਡੇ ਦਰਸ਼ਕਾਂ ਨੂੰ ਵੀ ਚੰਗਾ ਲੱਗਦਾ ਹੋਵੇ, ਕਿਉਂਕਿ ਪਿੰਡਾਂ ਦੇ ਜਾਇਆਂ ਨੂੰ ਸ਼ਹਿਰਾਂ ਵਾਲੇ ਵੀ ਅਕਸਰ ਕਿਸੇ ਸਮੇਂ ਪਿੰਡਾਂ 'ਚੋਂ ਹੀ ਗਏ ਆ।
ਬਿਲਕੁਲ ਵੀਰੇ, ਬਿਲਕੁਲ।
ਮੈਂ ਤਾਂ ਉਹਨਾਂ ਨੂੰ ਵੀ ਪੇਂਡੂ ਹੀ ਮੰਨਦਾ ਹੁੰਨਾ, ਤਾਂ ਸ਼ਹਿਰ ਤਾਂ ਬਾਅਦ 'ਚ ਬਣੇ ਆ ਕਨਸੈਪਟ।
ਬਿਲਕੁਲ ਵੀਰੇ।
ਇੱਕ ਆਹ ਟਰੈਕਟਰ ਖੜਾ ਕਬੂਟਾ, ਇਹ ਬਹੁਤ ਆ ਨਾ ਇੱਧਰ,
ਹਾਂ, ਇਹ ਬਹੁਤ ਨੇ ਵੀਰੇ।
ਇਹ ਬਹੁਤ ਨੇ ਇੱਧਰਲੇ ਪਾਸੇ। ਤੇ ਆ ਇਹ ਜਦੋਂ ਤੁਸੀਂ ਉਹ ਦਿਨ ਮਨਾਉਂਦੇ ਹੁੰਦੇ ਆ,
ਹਾਲੋਵੀਨ ਵਾਲਾ ਉਦੋਂ ਕਰਦੇ ਹੁੰਦੇ ਇਹਨੂੰ।
ਜਦੋਂ ਉਹ ਕੱਦੂਆਂ ਵਾਲਾ ਦਿਨ ਹੁੰਦਾ ਹੈਲੋਵੀਨ, ਹੈਲੋਵੀਨ ਵਾਲੇ ਦਿਨਾਂ ਦੇ ਵਿੱਚ ਇਹ ਬਹੁਤ ਇੱਥੇ ਫਾਰਮ ਤੇ ਕੱਦੂ ਵੀ ਤੁਸੀਂ ਲਿਜਾ ਸਕਦੇ ਹੋ ਜਦੋਂ ਹੈਲੋਵੀਨ ਹੋਇਆ।
ਹਾਲੋਵੀਨ ਹਾਲੋਵੀਨ ਹਾਲੋਵੀਨ, ਹਾਂ ਹਾਂ।
ਆਹ ਕੀ ਆ? ਬਾਜ ਬਾ ਐਲ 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 ਜਾਂਦੀ ਆ, L C L C.
ਐਲ।
ਚਲੋ ਆਓ ਇੱਧਰਲੇ ਪਾਸੇ ਚਲੇ ਗਏ। ਆ ਕੁੱਤਿਆਂ ਦਾ ਘਰ ਆ,
ਹਾਂ ਵੀਰੇ, ਕੁੱਤਿਆਂ ਦਾ ਘਰ ਹੈ, ਜਰਮਨ ਸ਼ੈਫਰਡ ਬਲੈਕ।
ਆ ਫਿਰਦੇ ਆ ਇੱਥੇ ਸ਼ਿਕਾਰੀ। ਇਹਨਾਂ ਤੋਂ ਮੈਂ ਦੂਰ ਹੀ ਚੰਗਾ, ਇਹਨਾਂ ਦਾ ਪਤਾ ਕੋਈ ਨਹੀਂ, ਮੈਂ ਨਹੀਂ ਕਰਦਾ ਤਵਾਰ।
ਬਾਲੇ ਆਹ ਉੱਲੂ ਸੀ, ਮੈਨੂੰ ਐ ਲੱਗਿਆ ਜਿਵੇਂ ਅਸਲੀ ਹੁੰਦਾ,
ਫੈਂਸੀ ਹੈ
ਫੈਂਸੀ ਆ। ਮੈਂ ਕਿਹਾ ਅਸਲੀ ਵੀ ਆਉਂਦੇ ਹੋਣਗੇ ਕਿਉਂਕਿ ਜੰਗਲ ਆ ਨਾ, ਇੱਥੇ ਫਿਲਮਾਂ ਦੀ ਸ਼ੂਟਿੰਗ ਵੀ ਹੁੰਦੀ ਆ, ਗਾਣੇ ਵਗੈਰਾ ਸ਼ੂਟਿੰਗ ਕਰਨੀ।
ਬਾਈ, ਅਸੀਂ ਤਾਂ ਪਤਾ ਹੀ ਨਹੀਂ ਕਿੰਨਾ ਕਿਤੇ। ਹਾਂ ਹਾਂ,
ਮੈਪਲ ਰਿਜ ਹੈ ਨਹੀਂ ਫਰੈਸ਼ ਫਾਰਮ ਹੈ ਲੋਕੇਸ਼ਨ, ਤੁਸੀਂ ਹੈ ਨਹੀਂ ਫਰੈਸ਼ ਫਾਰਮ ਭਰ ਲੋਗੇ ਜਦੋਂ ਕਦੇ ਸਰੀ ਆਏ ਤਾਂ ਦੇਖ ਸਕਦੇ ਹੋ। ਇੱਥੇ ਜਿਵੇਂ ਬਦਮਾਸ਼ਾਂ ਦੀ ਟਕਰਾਅ ਵਗੈਰਾ ਫਿਲਮੀ ਸਟਾਈਲ 'ਚ, ਜਿਵੇਂ ਇੱਥੇ ਫਿਲਮਾਂ ਫੁਲਮਾਂ ਦਾ ਵੀ ਪ੍ਰੋਗਰਾਮ ਕਰ ਲੈਂਦੇ ਆ। ਆਹ ਕੀ ਬਣੀ ਜਾਂਦਾ ਬਈ?
ਇਹ ਵੀਰੇ ਬਣਾ ਰਹੇ ਸੀ ਬੇਸਮੈਂਟ ਨਵੀਂ।
ਹਾਂ ਚੱਕ ਲੈ ਕਿੱਡਾ ਜਗਾੜਮੈਂਟ।
ਬਿਲਕੁਲ ਵੀਰੇ, ਆਹ ਜੰਗਲ ਆ ਗਿਆ ਵੀਰੇ।
ਤੇ ਨਾਲ ਹੀ ਆ ਜੰਗਲ ਆ ਗਿਆ। ਇੱਧਰ ਆ ਕੁੱਕੜ ਤਾਂ ਵਾਲੇ ਹਨ।
ਇਹ ਹਾਂ, ਇਹ ਮੁਰਗੀਆਂ ਦਾ ਫਾਰਮ।
ਤੇ ਆਜੋ ਇੱਧਰਲੇ ਪਾਸੇ ਚੱਲ ਗਏ, ਆ ਵੀ ਸੋਹਣਾ ਮਾਹੌਲ ਆ।
ਹਾਂ ਹਾਂ,
ਆਜੋ ਫਿਰ ਇੱਧਰਲੇ ਪਾਸੇ ਕੁੱਕ, ਇੱਧਰ ਵੀ ਆ ਬੈਕਯਾਰਡ ਆ ਗਿਆ ਹਨਾ।
ਇਹ ਬੈਕ ਯਾਰਡ ਆ ਵੀਰੇ।
ਕਿੰਨਾ ਜੰਗਲ ਤੁਹਾਨੂੰ ਦਿਸੂਗਾ। ਆ ਕੁੱਕੜ ਕਿੰਨੇ ਆ ਤੁਹਾਡੇ ਇੱਧਰ ਹਨਾ?
ਇਹ ਕੁੱਕੜ ਆ ਵੀਰੇ।
ਬਹੁਤ ਲੋੜੇ ਦੇ ਕੁੱਕੜ ਰੱਖੀ ਬੈਠੇ ਹੋ ਤੁਸੀਂ ਤਾਂ, ਕਮਾਲ।
ਬਿਲਕੁਲ ਵੀਰੇ,
ਆ ਟਰੱਕ ਟਰੁੱਕ, ਇਹ ਸ਼ੂਟਿੰਗ 'ਚ ਵੀ ਕੰਮ ਆ ਜਾਂਦਾ ਸਮਾਨ ਦਾ। ਬੈਕਯਾਰਡ ਹੋ ਗਿਆ। ਇੱਧਰ ਹੈਲੋਵੀਨ ਵਾਲੇ ਖੇਤ ਆ ਗਏ ਆਪਣੇ ਹਨਾ।
ਬਿਲਕੁਲ ਵੀਰੇ।
ਹਾਂ, ਖੇਤਾਂ ਵਾਲੇ ਪਾਸੇ ਚੱਲ ਗਏ ਮਾੜਾ ਜਿਹਾ।
ਚਲੋ ਵੀਰੇ ਚਲੋ, ਪੰਪਕਿਨ ਲਾਇਆ ਸੀ ਜਿੱਥੇ ਆਪਾਂ।
ਪੰਪਕਿਨ ਆਹੋ ਆਹੋ, ਵੱਡਾ ਕੱਦੂ, ਪੇਠਾ, ਅਸਲ 'ਚ ਪੇਠਾ ਇਹ ਕੱਦੂ ਆਪਾਂ ਪੇਠਾ।
ਪੇਠਾ। ਹਾਂ
ਲੈ ਮੀਂਹ ਪੈ ਕੇ ਇੱਥੋਂ ਦਾ ਇੱਥੇ ਮਿੱਟੀ ਘੱਟ ਪੈਰਾਂ ਨੂੰ ਚਿੰਬੜਦੀ ਆ ਹਨਾ।
ਹਾਂ, ਉਹ ਖੇਤ 'ਚ
ਐਡਮਿੰਟਨ ਵਾਲੀ ਮਿੱਟੀ ਤਾਂ 5-5 ਕਿਲੋ ਲੱਗ ਜਾਂਦੀ ਆ।
ਇੱਥੇ ਵੀ ਚੁੰਬੜਦੀ ਆ, ਜਿਹੜਾ ਫਾਰਮ ਆ ਨਾ ਸਾਹਮਣੇ ਜਿਵੇਂ ਜਿੱਥੇ ਆਪਣੇ ਪੇਠੇ ਲਾਏ ਸੀਗੇ, ਉੱਥੇ ਚੁੰਬੜੂਗੀ।
ਹਾਂ ਹਾਂ, ਇੱਥੇ ਆਹ ਹਾਂ ਇੱਥੇ ਹੀ ਖੜ ਜੀਏ ਆਪਾਂ ਹਨਾ।
ਹਾਂ
ਕਾਂ ਕਿੰਨੇ ਫਿਰਦੇ ਆ ਵਿੱਚ?
ਬਿਲਕੁਲ ਵੀਰੇ, ਕਾਂ ਬਹੁਤ ਆ ਇੱਥੇ।
ਕਾਂ ਬਹੁਤ ਆ ਇੱਥੇ, ਕਾਂ ਵੀ ਸ਼ਾਹ ਕਾਲੇ ਕਾਂ, ਫਿੱਕੇ ਹੀ ਨਹੀਂ ਕਿਉਂਕਿ ਧੁੱਪਾਂ ਠੰਡ ਠੁੰਡ ਨਾਲ ਉਹੋ ਜਿਹੇ ਬਣੇ।
ਬਿਲਕੁਲ।
ਕਸ਼ਮੀਰ 'ਚ ਵੀ ਇਹੋ ਜਿਹੀ ਸੇਮ। ਤਾਂ ਬਹੁਤ ਪਿਆਰਾ ਮਾਹੌਲ ਸੀ ਦਰਸ਼ਕੋ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਇਹ ਫਾਰਮ ਦਿਖਾਤਾ ਤੁਹਾਨੂੰ। ਧੰਨਵਾਦ, ਮਿਹਰਬਾਨੀ।